ਮਾਨਯੋਗ ਕੋਰਟ ਦਾ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਹੱਕ ਵਿੱਚ ਇੱਕ ਹੋਰ ਫੈਸਲਾ। ਮਾਨਯੋਗ ਕੋਰਟ ਨੇ ਸਰਕਾਰ ਵਿਰੁੱਧ ਅਪਣਾਇਆ ਸਖਤ ਰਵੱਈਆ, ਸਰਕਾਰ ਨੂੰ ਡੀਏ ਏਰੀਅਰ ਦੇਣ ਲਈ ਛੇ ਮਾਹ ਦਾ ਦਿੱਤਾ ਸਮਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਮੁਲਾਜ਼ਮਾਂ ਦੇ ਹੱਕ ਵਿੱਚ ਇੱਕ ਹੋਰ ਫੈਸਲਾ ਦਿੱਤਾ ਗਿਆ ਹੈ। ਇੱਕ ਪਟੀਸ਼ਨ ਕੇਸ ਵਿੱਚ ਮਾਨਯੋਗ ਹਾਈ ਕੋਰਟ ਨੇ ਆਪਣਾ ਫਿਰ ਇੱਕ ਮਹੱਤਵਪੂਰਨ ਫੈਸਲਾ ਦਿੱਤਾ ਹੈ ਔਰ ਇਹ ਪਟੀਸ਼ਨ ਰਿਟਾਇਰ ਮੁਲਾਜ਼ਮਾਂ ਪੈਨਸ਼ਨਰਾਂ ਦੁਆਰਾ ਪਾਈਆਂ ਗਈਆਂ ਹਨ ਅਤੇ ਇਹਨਾਂ ਪਟੀਸ਼ਨਾਂ 'ਚ ਬੇਨਤੀ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਵੱਲੋਂ ਪੇ ਕਮਿਸ਼ਨ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲਾਗੂ ਕੀਤਾ ਗਿਆ, ਪਰ ਜਿਹੜੀਆਂ ਸੋਧੀਆਂ ਹੋਈਆਂ ਪੈਨਸ਼ਨਾਂ ਪੈਨਸ਼ਨਾਂ ਦਿੱਤੀਆਂ ਗਈਆਂ ਨੇ ਉਹ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਦਿੱਤੀਆਂ ਗਈਆਂ ਨੇ। ਸੋ ਸਾਢੇ ਪੰਜ ਸਾਲ ਦਾ ਏਰੀਅਰ ਬਕਾਇਆ ਹੈ। ਉਹਨਾਂ ਨੇ ਇਹਨਾਂ ਪਟੀਸ਼ਨਾਂ 'ਚ ਆਪਣੀਆਂ ਬਾਕੀ ਮੰਗਾਂ ਰੱਖਦਿਆਂ ਕਿਹਾ ਕਿ ਕੇਂਦਰ ਦੇ ਡੀਏ ਤੋਂ ਪੰਜਾਬ ਦਾ ਡੀਏ ਬਹੁਤ ਘੱਟ ਹੈ। ਕੇਂਦਰ ਦਾ ਡੀਏ ਪੰਜਾਹ ਪਰਸੈਂਟ ਹੈ, ਪੰਜਾਹ ਪਰਸੈਂਟ ਹੋ ਗਿਆ ਹੈ ਅਤੇ ਪੰਜਾਬ ਦਾ ਡੀਏ ਅਠੱਤੀ ਪਰਸੈਂਟ ਹੀ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਅਪੀਲ ਕੀਤੀ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜੇ ਡੀਏ 'ਚ ਸੋਧਾਂ ਜਿਹੜੀਆਂ ਡੀਏ ਦੇ ਵਿੱਚ ਸੋਧਾਂ ਕੀਤੀਆਂ ਗਈਆਂ, ਉਹਨਾਂ ਦਾ ਏਰੀਅਰ ਵੀ ਉਹਨਾਂ ਨੂੰ ਨਹੀਂ ਮਿਲਿਆ। ਇਹ ਪਟੀਸ਼ਨਾਂ ਇਸ ਕਰਕੇ ਵੀ ਮਹੱਤਵਪੂਰਨ ਹੋ ਜਾਂਦੀਆਂ ਹਨ ਕਿ ਇਹ ਪਟੀਸ਼ਨਾਂ ਅੱਸੀ ਸਾਲ ਤੋਂ ਉੱਪਰ ਦੇ ਮੁਲਾਜ਼ਮਾਂ ਪੈਨਸ਼ਨਰਾਂ ਦੁਆਰਾ ਪਾਈਆਂ ਗਈਆਂ ਹਨ, ਜਿਸ ਕਰਕੇ ਮਾਨਯੋਗ ਹਾਈ ਕੋਰਟ ਨੇ ਇਸ ਦਾ ਸਖਤ ਨੋਟਿਸ ਲਿਆ ਹੈ ਔਰ ਇਹਨਾਂ ਪੈਨਸ਼ਨਰਾਂ ਚੋਂ ਇੱਕ ਤਾਂ ਇੱਕ ਮੁਲਾਜ਼ਮ ਪੈਨਸ਼ਨਰ ਬਾਨਵੇਂ ਸਾਲ ਦਾ ਹੈ। ਇਹੀ ਕਾਰਨ ਹੈ ਕਿ ਮਾਨਯੋਗ ਹਾਈ ਕੋਰਟ ਨੇ ਸਖਤ ਰਵੱਈਆ ਅਪਣਾਉਂਦੇ ਹੋਏ ਸਰਕਾਰ ਨੂੰ ਇਹ ਆਦੇਸ਼ ਦਿੱਤੇ ਹਨ ਕਿ ਉਹ ਛੇ ਮਹੀਨਿਆਂ ਦੇ ਅੰਦਰ ਅੰਦਰ ਇਹਨਾਂ ਦਾ ਬਣਦਾ ਹੱਕ ਦੇਵੇ, ਡੀਏ ਏਰੀਅਰ ਦਾ ਬਕਾਇਆ ਜਲਦ ਤੋਂ ਜਲਦ ਜਾਰੀ ਕਰੇ। ਪੰਜਾਬ ਸਰਕਾਰ ਨੇ ਵੀ ਇਸ ਦਾ ਨੋਟਿਸ ਲੈਂਦੇ ਹੋਏ ਕਿਹਾ ਕਿ ਉਹ ਇਸ ਤੇ ਬਰੀਕੀ ਨਾਲ ਚਰਚਾ ਕਰ ਰਹੇ ਨੇ, ਆਪਣੇ ਵਿੱਤੀ ਹਾਲਾਤਾਂ ਦੇ ਅਨੁਸਾਰ ਉਹ ਕੋਈ ਫੈਸਲਾ ਕਰਨਗੇ। ਜੇ ਡੀਏ ਏਰੀਅਰ ਦੀਆਂ ਕਿਸ਼ਤਾਂ ਨੇ ਛੇ ਮਹੀਨੇ ਦੇ ਅੰਦਰ ਅੰਦਰ ਦਿੱਤੀਆਂ ਜਾ ਸਕਦੀਆਂ ਹਨ, ਪਰ ਅਗਰ ਕੋਈ ਕਲੇਮ ਨਹੀਂ ਬਣਦਾ ਤਾਂ ਉਹ ਆਪਣਾ ਇੱਕ ਸਪੀਕਿੰਗ ਆਰਡਰ ਵੀ ਜਾਰੀ ਕਰ ਸਕਦੇ ਨੇ। ਇਸ ਫੈਸਲੇ ਤੋਂ ਬਾਅਦ ਮਾਨਯੋਗ ਸੀਐਮ ਪੰਜਾਬ ਨੇ ਪੱਚੀ ਜੁਲਾਈ ਦੀ ਮੀਟਿੰਗ ਜੋ ਮੁਲਤਵੀ ਹੋ ਗਈ ਸੀ ਨੂੰ ਦੋ ਅਗਸਤ ਦਾ ਸਾਢੇ ਬਾਰਾਂ ਵਜੇ ਦਾ ਟਾਈਮ ਦਿੱਤਾ ਹੈ, ਜੋ ਕਿ ਚੰਡੀਗੜ੍ਹ 'ਚ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਨਾਲ ਹੋਣ ਜਾ ਰਹੀ ਹੈ। ਸੋ ਹੋ ਸਕਦਾ ਹੈ ਕਿ ਇਸ ਮੀਟਿੰਗ 'ਚ ਪੰਜਾਬ ਸਰਕਾਰ ਵੱਲੋਂ ਕੋਈ ਹਾਂ ਪੱਖੀ ਜਵਾਬ ਸੁਣਨ ਨੂੰ ਮਿਲੇ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.